ਫਗਵਾੜਾ ਦੇ ਮਸ਼ਹੂਰ ਲਾਅ ਗੇਟ ਚਹੇੜੂ ਮਹੇੜੂ ਅਤੇ ਆਸ-ਪਾਸ ਦੇ ਇਲਾਕੇ ਵਿੱਚ ਵੱਖ-ਵੱਖ ਤਰ੍ਹਾਂ ਦੇ ਅਪਰਾਧਿਕ ਮਾਮਲੇ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ ਤੇ ਹੁਣ ਤਾਜ਼ਾ ਮਾਮਲਾ 6 ਗ੍ਰਾਮ ਹੈਰੋਇਨ ਦਾ ਸਾਹਮਣੇ ਆਇਆ। ਦੱਸ ਦਈਏ ਕਿ ਐਲਪੀਯੂ ਮਹੇੜੂ ਪੁਲਿਸ ਚੌਂਕੀ ਇੰਚਾਰਜ ਸਰਦਾਰ ਦਰਸ਼ਨ ਸਿੰਘ ਭੱਟੀ ਨੇ ਪੁਲਿਸ ਪਾਰਟੀ ਸਮੇਤ ਇੱਕ ਦੋਸ਼ੀ ਨੂੰ 6 ਗ੍ਰਾਮ ਹੈਰੋਇਨ ਸਣੇ ਮਹੇੜੂ ਤੋਂ ਹਰਦਾਸਪੁਰ ਰੋਡ ਤੋਂ ਗ੍ਰਿਫਤਾਰ ਕੀਤਾ ਹੈ, ਜੋ ਕਿ 6 ਗ੍ਰਾਮ ਹੈਰੋਇਨ ਚੱਕੀ ਫਿਰਦਾ ਸੀ। ਵਧੇਰੇ ਦੱਸ ਦਈਏ ਕਿ ਇਲਾਕੇ ਵਿੱਚ ਸਖਤੀ ਵਰਤਦਿਆਂ ਦਰਸ਼ਨ ਸਿੰਘ ਭੱਟੀ ਨੇ ਅਜਿਹੀ ਕਾਰਵਾਈ ਪਾਈ ਹੈ। ਹੋਰ ਦੱਸ ਦਈਏ ਕਿ ਦੋਸ਼ੀ ਕਿੱਥੋਂ ਦਾ ਹੈ ਤੇ ਕੌਣ ਹੈ, ਇਹ ਦੱਸ ਰਹੇ ਹਨ ਸਰਦਾਰ ਦਰਸ਼ਨ ਸਿੰਘ ਭੱਟੀ। ਦੇਖੋ ਤੇ ਸੁਣੋ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ ਭੰਡਾਰੀ ਦੀ ਰਿਪੋਰਟ। ਸਰ, 6 ਗ੍ਰਾਮ ਹੈਰੋਇਨ ਫੜੀ ਹੈਗੀ, ਕੀ ਮਾਮਲਾ ਹੈ ਸਾਰਾ?
ਮਿਤੀ 22/8/24 ਨੂੰ ਮੈਂ ਸਮੇਤ ਪੁਲਿਸ ਪਾਰਟੀ ਮਹੇੜੂ ਸਾਈਡ ਤੋਂ ਹਰਦਾਸਪੁਰ ਨੂੰ ਗਸ਼ਤ ਕਰਦੇ ਜਾ ਰਹੇ ਸੀ।
ਜੀ।
ਤਾਂ ਮੈਨੂੰ ਇਨਫੋਰਮੇਸ਼ਨ ਮਿਲੀ ਕਿ ਹਰਦਾਸਪੁਰ ਸਾਈਡ ਵੱਲੋਂ ਇੱਕ ਵਿਅਕਤੀ ਗੁਰਮੁਖ ਸਿੰਘ ਉਰਫ ਲੋਹਗੜ੍ਹ, ਪੁੱਤਰ ਪਰਮਜੀਤ ਸਿੰਘ, ਜਿਹੜਾ ਕਿ ਹੈਰੋਇਨ ਦਾ ਕੰਮ ਕਰਦਾ ਹੈ, ਇੱਧਰ ਨੂੰ ਆ ਰਿਹਾ ਵੇਚਣ ਲਈ ਸਟੂਡੈਂਟ ਨੂੰ ਲਾਅ ਗੇਟ ਨੂੰ।
ਜੀ।
ਤਾਂ ਜਦੋਂ ਅਸੀਂ ਬਾਬਾ ਪੀਜੀ ਭਟਾਨੀ ਕਲੋਨੀ ਦੇ ਕੋਲ ਪੁੱਜੇ ਤਾਂ ਹਰਦਾਸਪੁਰ ਸਾਈਡ ਵੱਲੋਂ ਉਹ ਆਇਆ, ਗੁਰਮੁਖ ਸਿੰਘ ਆਇਆ, ਤਾਂ ਉਹਨੇ ਸਾਡੇ ਵੱਲੋਂ ਵੇਖ ਕੇ ਜਿਹੜਾ ਲਿਫਾਫਾ ਉੱਥੇ ਲਾਗੇ ਸੜਕ ਦੇ ਕਿਨਾਰੇ ਘਾਹ 'ਚ ਸੁੱਟਤਾ। ਤਾਂ ਫਿਰ ਅਸੀਂ ਉਹਦੀ ਸਾਰੀ ਵੀਡੀਓਗ੍ਰਾਫੀ ਕਰਕੇ ਤਾਂ ਆਪਣਾ ਕਰਕੇ 6 ਗ੍ਰਾਮ ਹੈਰੋਇਨ ਜਿਹੜੀ ਆ ਉਹਦੇ ਪਾਸੋਂ ਅਸੀਂ ਬਰਾਮਦ ਕੀਤੀ।
ਸਰ, ਕੀ ਲੱਗਦਾ ਹੈ ਕਿ ਇਹ ਤਸਕਰ ਹੈ ਹੈਰੋਇਨ ਦਾ ਜਾਂ ਫਿਰ ਆਦੀ ਹੈਗਾ?
ਇਹ ਕਾਫੀ ਹੈ, ਮਤਲਬ ਇਹਦੇ ਪਹਿਲਾਂ ਵੀ ਦੋ ਮੁਕੱਦਮੇ ਦਰਜ ਆ, ਤਾਂ ਆਦੀ ਮੁਜਰਮ ਹੈ। ਤਾਂ ਅਸੀਂ ਇਹਨੂੰ ਪਹਿਲਾਂ ਵੀ ਜਾਣਦੇ ਸੀ, ਤਾਂ ਇਹਨੂੰ ਅਸੀਂ ਇਸੇ ਸ਼ੱਕ ਦੇ ਬੁਨਿਆਦ ਤੇ ਅਸੀਂ ਫਿਰ ਰੋਕਿਆ।
ਕੀ ਇਕੱਲਾ ਸੀ?
ਇਹ ਇਕੱਲਾ ਹੀ ਸੀ।
ਇਸ ਨਾਲ ਦਾ ਵੀ ਹੋਰ ਕੋਈ ਸਾਥੀ ਫੜਿਆ ਗਿਆ ਜਾਂ ਇਹ ਫਿਲਹਾਲ ਇੱਕ ਹੀ?
ਕੋਈ ਮਤਲਬ ਮੁਕੱਦਮਾ ਦਰਜ ਕਰਕੇ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜੇ ਕੋਈ ਇਹਦੇ ਸੰਬੰਧ 'ਚ ਕੋਈ ਅੱਗੇ ਕੋਈ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਤਾਂ ਉਹਨੂੰ ਜ਼ਰੂਰ ਗ੍ਰਿਫਤਾਰ ਕੀਤਾ ਜਾਵੇ।
ਸਰ, ਤੁਸੀਂ ਇਸ ਮਾਮਲੇ 'ਚ ਸਿਰਫ ਇੱਕ ਹੀ ਵਿਅਕਤੀ ਗ੍ਰਿਫਤਾਰ ਕੀਤਾ ਹੈ?
ਇਹਦੇ ਵਿੱਚ ਅਸੀਂ ਇੱਕ ਹੀ ਹਜੇ ਤੱਕ ਕੀਤਾ ਗ੍ਰਿਫਤਾਰ।
ਜੀ। ਸੋ ਸਰ, ਕੀ ਲੱਗਦਾ ਕਿ ਲਾਅ ਗੇਟ ਤੇ ਜਿਹੜੇ ਅਪਰਾਧਿਕ ਮਾਮਲੇ ਆ ਉੱਭਰ ਉੱਭਰ ਕੇ ਕਾਫੀ ਸਾਹਮਣੇ ਆਉਂਦੇ ਸਨ, ਲੇਕਿਨ ਹੁਣ ਕਾਫੀ ਠੱਲ੍ਹ ਪਈ ਵੀ ਲੱਗਦੀ ਹੈਗੀ, ਲੇਕਿਨ ਕੁਛ ਨਾ ਕੁਛ ਜਿਵੇਂ ਹੁਣ ਹੈਰੋਇਨ ਦਾ ਮਾਮਲਾ ਸਾਹਮਣੇ ਆ ਗਿਆ, ਕੀ ਲੱਗਦਾ ਹੈ ਕਿ ਕਿਸ ਤਰ੍ਹਾਂ ਦਾ ਜਿਹੜਾ ਆਉਣ ਵਾਲਾ ਸਮਾਂ ਕੀ ਸੰਕੇਤ ਦੇ ਰਿਹਾ?
ਜਿਹੜਾ ਇਹ ਕ੍ਰਾਈਮ ਨੂੰ ਰੋਕਣ ਲਈ ਅਸੀਂ ਵਿਸ਼ੇਸ਼ ਮੁਹਿੰਮ ਚਲਾਈ ਹੋਈ ਆ। ਪਹਿਲਾਂ ਵੀ ਅਸੀਂ ਕਾਫੀ ਇੱਥੇ ਮੁਕੱਦਮੇ ਦਰਜ ਕਰ ਚੁੱਕੇ ਹਾਂ। ਤਾਂ ਅਗਾਂਹ ਵੀ ਸਾਡੀ ਇਹ ਕੋਸ਼ਿਸ਼ ਜਾਰੀ ਹੈ ਕਿ ਜਿਹੜਾ ਲਾਅ ਗੇਟ ਆ, ਸਟੂਡੈਂਟ ਏਰੀਆ ਵਾ, ਇਹ ਬਿਲਕੁਲ ਸੇਫ ਰੱਖਿਆ ਜਾਵੇ। ਇਹਦੇ ਵਾਸਤੇ ਅਸੀਂ ਜਿਹੜੇ ਆ ਪੈਟਰੋਲਿੰਗ ਵਧਾਈ ਹੋਈ ਆ, ਗਸ਼ਤ ਵੀ ਕਰ ਰਹੇ ਆ, ਨਾਕੇਬੰਦੀਆਂ ਵੀ ਕਰ ਰਹੇ ਆ ਤੇ ਅਸੀਂ ਆਪਣੇ ਸੋਰਸ ਵੀ ਲਾਏ ਹੋਏ ਆ।
ਸੋ ਜੇਕਰ ਅਗਰ ਤੁਹਾਨੂੰ ਕੋਈ ਸੂਚਨਾ ਮਿਲੇ ਕਿ ਇੱਥੇ ਕੋਈ ਵੱਡੇ ਅਪਰਾਧਿਕ ਤਸਕਰ ਜਿਹੜੇ ਇੱਥੇ ਬੈਠੇ ਹੈਗੇ ਆ, ਕੁਛ ਅੰਜਾਮ ਦੇਣ ਨੂੰ ਫਿਰਦੇ ਹੈਗੇ ਕਿਸੇ ਮਾਮਲੇ ਨੂੰ, ਤਾਂ ਤੁਸੀਂ ਕਿਸ ਤਰ੍ਹਾਂ ਫਿਰ ਫੋਰਸ ਦੀ ਲੋੜ ਹੈ ਤਾਂ ਕਿਸ ਤਰ੍ਹਾਂ ਮੰਗਵਾਉਂਦੇ?
ਅਸੀਂ ਉਹਦੇ ਵਾਸਤੇ ਪਹਿਲਾਂ ਤਾਂ ਸਾਡੇ ਖੁਫੀਆ ਸੋਰਸ ਹੈਗੇ ਆ। ਵੈਸੇ ਤਾਂ ਇੱਦਾਂ ਦੀ ਕੋਈ ਪ੍ਰੋਬਲਮ ਸਾਡੇ ਆਉਂਦੀ ਨਹੀਂ ਹੈਗੀ, ਤਾਂ ਫਿਰ ਵੀ ਜੇ ਕੋਈ ਸਾਨੂੰ ਭਵਿੱਖ ਵਿੱਚ ਇੱਦਾਂ ਦੀ ਕੋਈ ਹੋਈ ਤਾਂ ਸਾਡੇ ਕੋਲ ਕਾਫੀ ਸੋਰਸ ਹੈ, ਸਾਡੇ ਕੋਲ ਕਾਫੀ ਫੋਰਸ ਹੈ, ਸਾਡੇ ਕੋਲ ਹੈੱਡਕੁਆਟਰ ਤੋਂ ਵੀ ਸਾਨੂੰ ਫੋਰਸ ਮਿਲ ਜਾਂਦੀ ਆ, ਤਾਂ ਸਾਡੇ ਐਸਪੀ ਸਾਹਿਬ ਵੀ ਫਗਵਾੜੇ ਤੋਂ ਵੀ ਸਾਨੂੰ ਫੋਰਸ ਜਿਹੜੀ ਹੈ ਕਾਫੀ ਮਿਲ ਜਾਂਦੀ ਆ। ਕੋਈ ਇੱਦਾਂ ਦਾ ਅਸੀਂ ਪ੍ਰੋਬਲਮ ਨਹੀਂ ਆਉਣ ਦਿੰਦੇ।
ਸਰ, ਲਾਅ ਗੇਟ ਦੇ ਪੀਜੀ ਖੁੱਲ੍ਹਣ ਔਰ ਬੰਦ ਹੋਣ ਔਰ ਦੁਕਾਨਾਂ ਜਿਹੜੀਆਂ ਆਸ-ਪਾਸ ਦੀਆਂ ਬਣੀਆਂ ਹੈਗੀਆਂ, ਸ਼ੋਰੂਮ ਬਣੇ ਹੈਗੇ, ਉਹਨਾਂ ਦਾ ਕੋਈ ਸਮੇਂ 'ਚ ਤਬਦੀਲੀ ਹੋਈ ਹੈਗੀ ਇੰਨੀ ਨਹੀਂ ਕਿ ਜਾਂ ਉਹੀ ਚੱਲ ਰਿਹਾ?
ਅਸੀਂ ਜਿਹੜਾ ਦੁਕਾਨਾਂ ਦਾ ਸਮਾਂ ਜਿਹੜਾ ਰਾਤ 11 ਵਜੇ ਤੱਕ ਰੱਖਿਆ ਹੋਇਆ, ਤਾਂ ਤਕਰੀਬਨ 11 ਵਜੇ ਆਲਮੋਸਟ ਦੁਕਾਨਾਂ ਜਿਹੜੀਆਂ ਬੰਦ ਹੋ ਜਾਂਦੀਆਂ। ਤਾਂ ਫਿਰ ਵੀ ਜੇ ਕੋਈ ਨਹੀਂ ਕਰਦਾ ਤਾਂ ਅਸੀਂ ਉਹਦੀ ਦੁਕਾਨ ਬੰਦ ਕਰਾ ਦਿੰਦੇ ਹਾਂ ਕਿ ਤਾਂ ਜੋ ਜਿਹੜਾ ਕਿ ਸਟੂਡੈਂਟ ਏਰੀਏ ਵਿੱਚ ਕੋਈ ਲਾਅ ਐਂਡ ਆਰਡਰ the problem ਨਾ ਆਵੇ।
ਸਰ, ਆਖਰੀ ਗੱਲ ਕਿ ਜਿਵੇਂ ਤੁਸੀਂ ਹੈਰੋਇਨ ਫੜੀ ਹੈਗੀ 6 ਗ੍ਰਾਮ, ਇਸ ਵਿੱਚ ਕਿੰਨੀ ਕੁ ਸਜ਼ਾ ਹੁੰਦੀ ਹੈਗੀ ਅਪਰਾਧੀ ਨੂੰ?
ਇਸ 'ਚ ਅਪਰਾਧੀ ਨੂੰ 3 ਸਾਲ ਤੋਂ ਉੱਪਰ ਸਜ਼ਾ ਹੈਗੀ ਹੈ, ਤਾਂ ਉਹਦੇ ਸੰਬੰਧ 'ਚ ਅਗਾਂਹ ਜੋ ਚੱਲਦਾ ਉਹ ਦੇਖਦੇ ਹਾਂ।
ਸਰ, ਕੁਛ ਇੱਦਾਂ ਦੇ ਮਾਮਲੇ ਸਾਹਮਣੇ ਆਉਂਦੇ ਕਿ ਬਾਰ-ਬਾਰ ਜਿਹੜੇ ਇਹ ਅਪਰਾਧੀ ਜੇਲ੍ਹ ਜਾਂਦੇ ਹੈਗੇ ਔਰ ਬਾਹਰ ਆ ਕੇ ਫਿਰ ਉਹੀ ਕੰਮ ਸ਼ੁਰੂ ਕਰ ਦਿੰਦੇ ਹੈਗੇ, ਕੁਛ ਇੱਦਾਂ ਦੇ ਮਾਮਲੇ ਵੀ ਸਾਹਮਣੇ ਆਏ ਕਿ ਜਾਂ ਇਹ ਕੁਛ ਨਵੇਂ ਤਰ੍ਹਾਂ ਦੇ ਅਪਰਾਧੀ ਹੈਗੇ?
ਅਸੀਂ ਇਹਨਾਂ ਤੇ ਕਰੜੀ ਨਿਗਾਹ ਰੱਖੀ ਹੋਈ ਹੈ। ਜੋ ਵੀ ਬੰਦਾ ਇਦਾਂ ਦੇ ਕੰਮ ਕਰਦਾ ਤਾਂ ਉਹਨਾਂ ਤੇ ਪੂਰੀ ਸਾਡੀ ਨਿਗਰਾਨੀ ਹੈ। ਜੇ ਕੋਈ ਕਰੂਗਾ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
Subscribe now and press the bell icon. Never miss an update.